Punjab ਵਿਧਾਨ ਸਭਾ ਦਾ ਸੈਸ਼ਨ ਸਦਨ ਬੁਲਾਇਆ ਗਿਆ ਸੀ। ਅੱਜ ਦੋ ਵਜੇ ਇਸ ਦੀ ਸ਼ੁਰੂਆਤ ਹੋਣੀ ਸੀ ਅਤੇ ਜਿਸ ਦੇ ਵਿੱਚ ਕਈ ਅਹਿਮ ਮੁੱਦਿਆਂ ਨੂੰ ਵਿਚਾਰਿਆ ਜਾਣਾ ਸੀ। ਤੁਹਾਨੂੰ ਦੱਸ ਦਈਏ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਹ ਸੈਸ਼ਨ ਸ਼ੁਰੂ ਹੋਇਆ, ਜਿਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਉਪਰੰਤ ਜਦੋਂ ਸੈਸ਼ਨ ਦੀ ਸ਼ੁਰੂਆਤ ਹੋਣ ਲੱਗੀ ਤਾਂ ਕੁਲਤਾਰ ਸਿੰਘ ਸੰਧਵਾਂ ਕੁਰਸੀ ਉੱਤੇ ਬੈਠਣ ਲੱਗੇ, ਤਾਂ ਜਦੋਂ ਹੀ ਕੁਲਤਾਰ ਸਿੰਘ ਸੰਧਵਾਂ ਕੁਰਸੀ ਉੱਤੇ ਬੈਠਦੇ ਨੇ ਤਾਂ ਕੁਰਸੀ ਇੱਕ ਪਾਸੇ ਨੂੰ ਟੇਢੀ ਹੋ ਜਾਂਦੀ ਹੈ। ਤੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਹੋ, ਜਿੱਥੇ ਕਿ ਇਸ ਨੂੰ ਲੈ ਕੇ ਜੋ ਸਦਨ ਵਿੱਚ ਮੌਜੂਦ ਵਿਰੋਧੀ ਧਿਰ ਦੇ ਲੋਕ ਸਨ, ਉਹਨਾਂ ਦੇ ਵਿੱਚ ਇੱਕ ਚਰਚਾ ਛਿੜ ਜਾਂਦੀ ਹੈ ਅਤੇ ਕੁਲਤਾਰ ਸਿੰਘ ਸੰਧਵਾਂ ਬਿਨਾਂ ਕੁਝ ਬੋਲੇ ਹੋਏ ਦੋ ਵਜੇ ਤੋਂ ਲੈ ਕੇ ਦੋ ਵੱਜ ਕੇ ਤੀਹ ਮਿੰਟ ਤੱਕ ਇਸ ਸਦਨ ਦੇ ਸੈਸ਼ਨ ਨੂੰ ਵਿਰਾਮ ਦਿੰਦੇ ਨੇ ਤੇ ਉਹਨਾਂ ਵੱਲੋਂ ਕੁਝ ਵੀ ਬੋਲਦਿਆਂ, ਕੁਝ ਵੀ ਪ੍ਰਤੀਕਿਰਿਆ ਦਿੰਦੇ ਹੋਏ ਇਹ ਕਹਿ ਦਿੱਤਾ ਗਿਆ ਕਿ ਹੁਣ ਜੋ ਸਦਨ ਦਾ ਸੈਸ਼ਨ ਹੈ ਉਹ ਦੋ ਵੱਜ ਕੇ ਤੀਹ ਮਿੰਟ ਯਾਨੀ ਅੱਧਾ ਘੰਟਾ ਬਾਅਦ ਚੱਲੇਗਾ। ਸੋ ਜਦੋਂ ਹੀ ਕੁਲਤਾਰ ਸਿੰਘ ਸੰਧਵਾਂ ਕੁਰਸੀ ਉੱਤੇ ਬੈਠਦੇ ਨੇ ਤਾਂ ਕੁਰਸੀ ਇੱਕ ਪਾਸੇ ਨੂੰ ਟੇਢੀ ਹੋ ਜਾਂਦੀ ਹੈ, ਜਿਸ ਦੇ ਕਾਰਨ ਵਿਰੋਧੀ ਧਿਰ ਦੇ ਵਿੱਚ ਇੱਕ ਕੰਨਾਫੂਸੀ ਸ਼ੁਰੂ ਹੋ ਜਾਂਦੀ ਹੈ ਅਤੇ ਲੋਕ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਉੱਤੇ ਵੱਖ-ਵੱਖ ਟਿੱਪਣੀਆਂ ਕਰ ਰਹੇ ਨੇ, ਆਪਣੀ ਵੱਖ-ਵੱਖ ਰਾਏ ਦੇ ਰਹੇ ਹਨ ਅਤੇ ਵੱਖ-ਵੱਖ ਉਹਨਾਂ ਦੇ ਆਪਣੇ ਜੋ ਕਹਿਣ ਦੇ ਰਵੱਈਏ ਹਨ ਉਹ ਸਾਫ਼ ਦੇਖੇ ਜਾ ਸਕਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਦੋ ਵਜੇ ਜੋ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਜਿਸ ਦੇ ਵਿੱਚ ਕਈ ਅਹਿਮ ਮੁੱਦੇ ਵਿਚਾਰੇ ਜਾਣੇ ਸਨ, ਚਾਹੇ ਉਹ Punjab ਦੇ ਵਿੱਚ ਮਾਈਨਿੰਗ ਨੂੰ ਲੈ ਕੇ ਹੈ, ਚਾਹੇ ਉਹ Punjab ਦੇ ਵਿੱਚ ਜੇਕਰ ਗੱਲ ਕਰੀਏ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦੀ ਗੱਲ ਹੈ, ਜਾਂ ਫਿਰ ਅਮਨ ਕਾਨੂੰਨ ਦੀ ਗੱਲ ਹੈ, ਜਾਂ ਲੁੱਟਾਂ ਖੋਹਾਂ ਜੋ Punjab ਦੇ ਵਿੱਚ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਤੇ ਵਿਚਾਰ ਚਰਚਾ ਕੀਤੀ ਜਾਣੀ ਸੀ। ਵਿਰੋਧੀ ਧਿਰ ਦੇ ਲੋਕ ਜਿਹੜੇ ਨੇ ਇਹ ਸਵਾਲਾਂ ਨੂੰ ਲੈ ਕੇ ਇਸ ਦੇ ਵਿੱਚ ਜੋ ਚਰਚਾ ਹੋਣੀ ਸੀ ਤੇ ਇਸ ਵਿਧਾਨ ਸਭਾ ਦੇ ਜੋ ਸੈਸ਼ਨ ਸੱਦਿਆ ਗਿਆ ਸੀ ਤੇ ਇਸ ਦੇ ਉੱਤੇ ਇਹ ਵੀ ਗੱਲ ਕੀਤੀ ਜਾਣੀ ਸੀ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਧਿਰ ਨਹੀਂ ਸੀ, ਜਦੋਂ ਉਹ ਵਿਰੋਧੀ ਧਿਰ ਸੀ, ਤਾਂ ਉਦੋਂ ਵੀ ਜਿਹੜਾ ਆ ਸਦਨ ਦੇ ਵਿੱਚ ਜ਼ਿਆਦਾ ਦਿਨਾਂ ਦੀ ਮੰਗ ਕੀਤੀ ਜਾਂਦੀ ਸੀ, ਪਰ ਜਦੋਂ ਹੁਣ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਹੈ ਤਾਂ ਇੰਨੇ ਘੱਟ ਸਮੇਂ ਦਾ ਜਿਹੜਾ ਆ ਸਦਨ ਦੱਸਿਆ ਜਾ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਦੋ ਵਜੇ ਜੋ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਪਰ ਉਹ ਰੱਦ ਕਰਨਾ ਪਿਆ ਹੈ, ਕਿਉਂਕਿ ਜਦੋਂ ਹੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਕੁਰਸੀ ਤੇ ਬੈਠਦੇ ਨੇ ਤਾਂ ਕੁਰਸੀ ਜਿਹੜੀ ਹੈ ਉਹ ਟੇਢੀ ਹੋ ਜਾਂਦੀ ਹੈ ਤੇ ਜਿਸ ਦੇ ਕਾਰਨ ਅੱਧਾ ਘੰਟਾ ਯਾਨੀ ਕਿ ਤੀਹ ਮਿੰਟ ਲੇਟ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ। ਸੋ ਅਜਿਹੀਆਂ ਨਵੀਆਂ ਤੇ ਤਾਜ਼ਾ ਪੋਸਟਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਫੋਲੋ ਕਰਨਾ ਨਾ ਭੁੱਲਣਾ। Punjab ਵਿਧਾਨ ਸਭਾ ਦਾ ਸੈਸ਼ਨ ਸਦਨ ਬੁਲਾਇਆ ਗਿਆ ਸੀ। ਅੱਜ ਦੋ ਵਜੇ ਇਸ ਦੀ ਸ਼ੁਰੂਆਤ ਹੋਣੀ ਸੀ ਅਤੇ ਜਿਸ ਦੇ ਵਿੱਚ ਕਈ ਅਹਿਮ ਮੁੱਦਿਆਂ ਨੂੰ ਵਿਚਾਰਿਆ ਜਾਣਾ ਸੀ। ਤੁਹਾਨੂੰ ਦੱਸ ਦਈਏ ਕਿ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਇਹ ਸੈਸ਼ਨ ਸ਼ੁਰੂ ਹੋਇਆ, ਜਿਸ ਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਗਈ। ਉਪਰੰਤ ਜਦੋਂ ਸੈਸ਼ਨ ਦੀ ਸ਼ੁਰੂਆਤ ਹੋਣ ਲੱਗੀ ਤਾਂ ਕੁਲਤਾਰ ਸਿੰਘ ਸੰਧਵਾਂ ਕੁਰਸੀ ਉੱਤੇ ਬੈਠਣ ਲੱਗੇ, ਤਾਂ ਜਦੋਂ ਹੀ ਕੁਲਤਾਰ ਸਿੰਘ ਸੰਧਵਾਂ ਕੁਰਸੀ ਉੱਤੇ ਬੈਠਦੇ ਨੇ ਤਾਂ ਕੁਰਸੀ ਇੱਕ ਪਾਸੇ ਨੂੰ ਟੇਢੀ ਹੋ ਜਾਂਦੀ ਹੈ। ਤੋ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਹੋ, ਜਿੱਥੇ ਕਿ ਇਸ ਨੂੰ ਲੈ ਕੇ ਜੋ ਸਦਨ ਵਿੱਚ ਮੌਜੂਦ ਵਿਰੋਧੀ ਧਿਰ ਦੇ ਲੋਕ ਸਨ, ਉਹਨਾਂ ਦੇ ਵਿੱਚ ਇੱਕ ਚਰਚਾ ਛਿੜ ਜਾਂਦੀ ਹੈ ਅਤੇ ਕੁਲਤਾਰ ਸਿੰਘ ਸੰਧਵਾਂ ਬਿਨਾਂ ਕੁਝ ਬੋਲੇ ਹੋਏ ਦੋ ਵਜੇ ਤੋਂ ਲੈ ਕੇ ਦੋ ਵੱਜ ਕੇ ਤੀਹ ਮਿੰਟ ਤੱਕ ਇਸ ਸਦਨ ਦੇ ਸੈਸ਼ਨ ਨੂੰ ਵਿਰਾਮ ਦਿੰਦੇ ਨੇ ਤੇ ਉਹਨਾਂ ਵੱਲੋਂ ਕੁਝ ਵੀ ਬੋਲਦਿਆਂ, ਕੁਝ ਵੀ ਪ੍ਰਤੀਕਿਰਿਆ ਦਿੰਦੇ ਹੋਏ ਇਹ ਕਹਿ ਦਿੱਤਾ ਗਿਆ ਕਿ ਹੁਣ ਜੋ ਸਦਨ ਦਾ ਸੈਸ਼ਨ ਹੈ ਉਹ ਦੋ ਵੱਜ ਕੇ ਤੀਹ ਮਿੰਟ ਯਾਨੀ ਅੱਧਾ ਘੰਟਾ ਬਾਅਦ ਚੱਲੇਗਾ। ਸੋ ਜਦੋਂ ਹੀ ਕੁਲਤਾਰ ਸਿੰਘ ਸੰਧਵਾਂ ਕੁਰਸੀ ਉੱਤੇ ਬੈਠਦੇ ਨੇ ਤਾਂ ਕੁਰਸੀ ਇੱਕ ਪਾਸੇ ਨੂੰ ਟੇਢੀ ਹੋ ਜਾਂਦੀ ਹੈ, ਜਿਸ ਦੇ ਕਾਰਨ ਵਿਰੋਧੀ ਧਿਰ ਦੇ ਵਿੱਚ ਇੱਕ ਕੰਨਾਫੂਸੀ ਸ਼ੁਰੂ ਹੋ ਜਾਂਦੀ ਹੈ ਅਤੇ ਲੋਕ ਵੀ ਸੋਸ਼ਲ ਮੀਡੀਆ ਦੇ ਉੱਤੇ ਇਸ ਉੱਤੇ ਵੱਖ-ਵੱਖ ਟਿੱਪਣੀਆਂ ਕਰ ਰਹੇ ਨੇ, ਆਪਣੀ ਵੱਖ-ਵੱਖ ਰਾਏ ਦੇ ਰਹੇ ਹਨ ਅਤੇ ਵੱਖ-ਵੱਖ ਉਹਨਾਂ ਦੇ ਆਪਣੇ ਜੋ ਕਹਿਣ ਦੇ ਰਵੱਈਏ ਹਨ ਉਹ ਸਾਫ਼ ਦੇਖੇ ਜਾ ਸਕਦੇ ਨੇ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਦੋ ਵਜੇ ਜੋ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਜਿਸ ਦੇ ਵਿੱਚ ਕਈ ਅਹਿਮ ਮੁੱਦੇ ਵਿਚਾਰੇ ਜਾਣੇ ਸਨ, ਚਾਹੇ ਉਹ Punjab ਦੇ ਵਿੱਚ ਮਾਈਨਿੰਗ ਨੂੰ ਲੈ ਕੇ ਹੈ, ਚਾਹੇ ਉਹ Punjab ਦੇ ਵਿੱਚ ਜੇਕਰ ਗੱਲ ਕਰੀਏ ਔਰਤਾਂ ਨੂੰ ਇੱਕ ਹਜ਼ਾਰ ਰੁਪਏ ਦੇਣ ਦੀ ਗੱਲ ਹੈ, ਜਾਂ ਫਿਰ ਅਮਨ ਕਾਨੂੰਨ ਦੀ ਗੱਲ ਹੈ, ਜਾਂ ਲੁੱਟਾਂ ਖੋਹਾਂ ਜੋ Punjab ਦੇ ਵਿੱਚ ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਤੇ ਵਿਚਾਰ ਚਰਚਾ ਕੀਤੀ ਜਾਣੀ ਸੀ। ਵਿਰੋਧੀ ਧਿਰ ਦੇ ਲੋਕ ਜਿਹੜੇ ਨੇ ਇਹ ਸਵਾਲਾਂ ਨੂੰ ਲੈ ਕੇ ਇਸ ਦੇ ਵਿੱਚ ਜੋ ਚਰਚਾ ਹੋਣੀ ਸੀ ਤੇ ਇਸ ਵਿਧਾਨ ਸਭਾ ਦੇ ਜੋ ਸੈਸ਼ਨ ਸੱਦਿਆ ਗਿਆ ਸੀ ਤੇ ਇਸ ਦੇ ਉੱਤੇ ਇਹ ਵੀ ਗੱਲ ਕੀਤੀ ਜਾਣੀ ਸੀ ਕਿ ਜਦੋਂ ਆਮ ਆਦਮੀ ਪਾਰਟੀ ਸੱਤਾ ਧਿਰ ਨਹੀਂ ਸੀ, ਜਦੋਂ ਉਹ ਵਿਰੋਧੀ ਧਿਰ ਸੀ, ਤਾਂ ਉਦੋਂ ਵੀ ਜਿਹੜਾ ਆ ਸਦਨ ਦੇ ਵਿੱਚ ਜ਼ਿਆਦਾ ਦਿਨਾਂ ਦੀ ਮੰਗ ਕੀਤੀ ਜਾਂਦੀ ਸੀ, ਪਰ ਜਦੋਂ ਹੁਣ ਆਮ ਆਦਮੀ ਪਾਰਟੀ ਸੱਤਾ ਧਿਰ ਦੇ ਵਿੱਚ ਹੈ ਤਾਂ ਇੰਨੇ ਘੱਟ ਸਮੇਂ ਦਾ ਜਿਹੜਾ ਆ ਸਦਨ ਦੱਸਿਆ ਜਾ ਰਿਹਾ। ਸੋ ਤੁਹਾਨੂੰ ਦੱਸ ਦਈਏ ਕਿ ਅੱਜ ਦੋ ਵਜੇ ਜੋ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣਾ ਸੀ, ਪਰ ਉਹ ਰੱਦ ਕਰਨਾ ਪਿਆ ਹੈ, ਕਿਉਂਕਿ ਜਦੋਂ ਹੀ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਕੁਰਸੀ ਤੇ ਬੈਠਦੇ ਨੇ ਤਾਂ ਕੁਰਸੀ ਜਿਹੜੀ ਹੈ ਉਹ ਟੇਢੀ ਹੋ ਜਾਂਦੀ ਹੈ ਤੇ ਜਿਸ ਦੇ ਕਾਰਨ ਅੱਧਾ ਘੰਟਾ ਯਾਨੀ ਕਿ ਤੀਹ ਮਿੰਟ ਲੇਟ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਇਆ। ਸੋ ਅਜਿਹੀਆਂ ਨਵੀਆਂ ਤੇ ਤਾਜ਼ਾ ਪੋਸਟਾਂ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਅਤੇ ਫੋਲੋ ਕਰਨਾ ਨਾ ਭੁੱਲਣਾ।